ਮੌਨਸੂਨ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇਸ ਵਾਰ ਨਿਰਧਾਰਤ ਸਮੇਂ ਤੋਂ ਅੱਠ ਦਿਨ ਪਹਿਲਾਂ ਹੀ ਕੇਰਲ ਦੇ ਤੱਟ ਤੇ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ। ਜਾਣਕਾਰੀ ਮੁਤਾਬਕ ਇਸ ਸਾਲ ਮੌਨਸੂਨ ਪਿਛਲੇ ਸੋਲਾਂ ਸਾਲਾਂ ਨਾਲੋਂ ਪਹਿਲਾਂ ਆ ਰਿਹਾ। ਦੱਖਣੀ ਪੱਛਮੀ ਮੌਨਸੂਨ ਅੱਜ ਯਾਨੀ ਚੌਵੀ ਮਈ ਨੂੰ ਕੇਰਲ ਪਹੁੰਚ ਗਿਆ ਹੈ, ਜਦੋਂ ਕਿ ਆਮ ਤਰੀਕ ਇੱਕ ਜੂਨ ਹੈ। ਮਾਨਸੂਨ ਆਮ ਤੌਰ ਤੇ ਇੱਕ ਜੂਨ ਤੱਕ ਕੇਰਲ ਪਹੁੰਚਦਾ ਹੈ। ਆਖਰੀ ਵਾਰ ਕੇਰਲ ਵਿੱਚ ਮਾਨਸੂਨ ਇੰਨੀ ਜਲਦੀ ਦੋ ਹਜ਼ਾਰ ਇੱਕ ਤੇ ਦੋ ਹਜ਼ਾਰ ਨੌਂ ਵਿੱਚ ਪਹੁੰਚਿਆ ਸੀ। ਫਿਰ ਮਾਨਸੂਨ ਤੇਈ ਮਈ ਨੂੰ ਹੀ ਕੇਰਲ ਵਿੱਚ ਦਾਖਲ ਹੋਇਆ ਸੀ। ਮੌਸਮ ਵਿਭਾਗ ਵੱਲੋਂ ਹਲਕੀ ਬਾਰਿਸ਼ ਤੇ ਗਰਜ ਨਾਲ ਮੀਂਹ ਪੈਣ ਦੀ ਚੇਤਾਵਨੀ ਵੀ ਜਾਰੀ ਕੀਤੀ ਹੈ। ਮੌਸਮ ਵਿਭਾਗ ਮੁਤਾਬਕ ਅਗਲੇ ਕੁਝ ਦਿਨਾਂ ਤੱਕ ਪੰਦਰਾਂ ਰਾਜਾਂ ਵਿੱਚ ਬਹੁਤ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਬਿਹਾਰ, ਝਾਰਖੰਡ ਤੇ ਓਡੀਸ਼ਾ ਵਿੱਚ ਛੱਬੀ ਮਈ ਤੱਕ ਭਾਰੀ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਮੁਤਾਬਕ ਗੁਜਰਾਤ, ਗੋਆ, ਮਹਾਰਾਸ਼ਟਰ, ਕਰਨਾਟਕ ਤੇ ਕੇਰਲ 'ਚ ਦੋ ਸੌ ਐਮ ਐਮ ਮੀਂਹ ਪੈ ਸਕਦਾ ਹੈ। ਇਸ ਨਾਲ ਭਿਆਨਕ ਗਰਮੀ ਤੋਂ ਰਾਹਤ ਮਿਲੇਗੀ ਤੇ ਤਾਪਮਾਨ ਵਿੱਚ ਗਿਰਾਵਟ ਆਵੇਗੀ। ਤੇ ਮੌਨਸੂਨ ਹੁਣ ਦੱਖਣੀ ਭਾਰਤ ਰਾਹੀਂ ਉੱਤਰੀ ਵੱਲ ਤੇਜ਼ੀ ਨਾਲ ਵਧਣ ਲਈ ਤਿਆਰ ਹੈ। ਉੱਥੇ ਹੀ ਕਰਨਾਟਕ, ਤਾਮਿਲਨਾਡੂ, ਗੋਆ ਤੇ ਮਹਾਰਾਸ਼ਟਰ ਵਰਗੇ ਰਾਜਾਂ ਵਿੱਚ ਵੀ ਅਗਲੇ ਕੁਝ ਦਿਨਾਂ ਵਿੱਚ ਮੀਂਹ ਪੈਣ ਦੀ ਉਮੀਦ ਹੈ। ਤੇ ਗੋਆ ਵਿੱਚ ਪੱਚੀ ਮਈ ਤੱਕ ਭਾਰੀ ਬਾਰਿਸ਼ ਦੀ ਚੇਤਾਵਨੀ ਦੇ ਨਾਲ ਰੈੱਡ ਅਲਰਟ ਐਲਾਨ ਕੀਤਾ ਗਿਆ ਹੈ।